ਇਸ ਵਾਰ Diwali ਵੀਹ ਤਰੀਕ ਨੂੰ ਮਨਾਈ ਜਾਵੇ ਜਾਂ ਇੱਕੀ ਤਰੀਕ ਨੂੰ, ਇਸ ਗੱਲ ਨੂੰ ਲੈ ਕੇ ਕਾਫੀ ਭੰਬਲ ਭੂਸਾ ਚੱਲ ਰਿਹਾ। ਕੋਈ ਕਹਿ ਰਿਹਾ ਜੀ Diwali ਵੀਹ ਤਰੀਕ ਦੀ ਹੈ, ਕੋਈ ਕਹਿ ਰਿਹਾ Diwali ਇੱਕੀ ਤਰੀਕ ਦੀ ਹੈ। ਸੋ ਇਹ ਕਾਫੀ ਲੋਕਾਂ ਦੇ ਵਿੱਚ ਇੱਕ ਦੁਵਿਧਾ ਚੱਲ ਰਹੀ ਹੈ। ਉਸ ਦੁਵਿਧਾ ਨੂੰ ਦੂਰ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਹੈ ਤੇ ਜਿਹੜੀ ਜਾਣਕਾਰੀ ਸਾਡੇ ਕੋਲ ਉਪਲਬਧ ਹੈ ਉਸ ਮੁਤਾਬਕ Diwali ਜਿਹੜੀ ਹੈ ਉਹ ਵੀਹ ਤਰੀਕ ਦੀ ਰਾਤ ਨੂੰ ਮਨਾਈ ਜਾਣੀ ਚਾਹੀਦੀ ਹੈ। ਇਸ ਦੇ ਦੋ ਕਾਰਨ ਹਨ। ਪਹਿਲਾ ਕਾਰਨ ਆਪਾਂ ਭਗਵਾਨ ਬਾਲਮੀਕ ਜੀ ਵੱਲੋਂ ਲਿਖੀ ਗਈ ਰਮਾਇਣ ਦੇ ਹਵਾਲੇ ਨਾਲ ਲੈਂਦੇ ਹਾਂ। ਰਮਾਇਣ ਦੇ ਵਿੱਚ ਕਿਹਾ ਗਿਆ ਹੈ ਕਿ ਜਦੋਂ ਸ੍ਰੀ ਰਾਮਚੰਦਰ ਜੀ ਲਕਸ਼ਮਣ ਅਤੇ ਸੀਤਾ ਦੇ ਨਾਲ ਰਾਵਣ ਨੂੰ ਯੁੱਧ ਵਿੱਚ ਹਰਾਉਣ ਤੋਂ ਬਾਅਦ ਅਯੁੱਧਿਆ ਵਾਪਸ ਆਉਂਦੇ ਹਨ, ਉਸ ਦਿਨ ਕੱਤਕ ਮਹੀਨੇ ਦੀ ਮੱਸਿਆ ਦੀ ਰਾਤ ਸੀ। ਮੱਸਿਆ ਵਾਲੇ ਦਿਨ ਚੰਨ ਬਿਲਕੁਲ ਅਲੋਪ ਹੁੰਦਾ ਹੈ, ਪੂਰੀ ਤਰ੍ਹਾਂ ਹਨੇਰ ਪੱਖ ਹੁੰਦਾ ਹੈ ਤੇ ਇਸ ਲਈ ਦੀਵੇ ਜਗਾ ਕੇ ਰੌਸ਼ਨੀਆਂ ਕੀਤੀਆਂ ਗਈਆਂ ਸਨ। ਸੋ ਪਹਿਲਾ ਪੱਖ ਤਾਂ ਇਹ ਹੈ ਕਿ ਰਮਾਇਣ ਦੇ ਮੁਤਾਬਕ ਜਿਸ ਦਿਨ ਸ੍ਰੀ ਰਾਮਚੰਦਰ ਅਯੁੱਧਿਆ ਆਏ ਸੀ, ਉਸ ਦਿਨ ਕੱਤਕ ਮਹੀਨੇ ਦੀ ਮੱਸਿਆ ਸੀ। ਸੋ Diwali ਮਨਾਉਣ ਦਾ ਜਿਹੜਾ ਸਹੀ ਸਮਾਂ ਹੈ ਉਹ ਕੱਤਕ ਮਹੀਨੇ ਦੀ ਮੱਸਿਆ ਦੀ ਰਾਤ ਹੈ। ਸੋ ਇਹ ਤਾਂ ਹੋਇਆ ਰਮਾਇਣ ਦੇ ਹਵਾਲੇ ਨਾਲ। ਦੂਜੀ ਜਿਹੜੀ ਜਾਣਕਾਰੀ ਹੈ ਉਹ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਜੋਤਿਸ਼ ਵਿਭਾਗ ਦੇ ਇੱਕ ਪ੍ਰੋਫੈਸਰ ਨੇ ਸੁਭਾਸ਼ ਪਾਂਡੇ, ਉਹਨਾਂ ਦੇ ਹਵਾਲੇ ਦੇ ਨਾਲ ਹੈ। ਉਹਨਾਂ ਦੇ ਮੁਤਾਬਕ Diwali ਜਿਹੜੀ ਹੈ ਕੱਤਕ ਮਹੀਨੇ ਦੀ ਮੱਸਿਆ ਦੀ ਰਾਤ ਨੂੰ ਹੀ ਮਨਾਈ ਜਾਣੀ ਚਾਹੀਦੀ ਹੈ। ਸੋ ਇਹ ਵੀਹ ਤਰੀਕ ਨੂੰ ਪੈਂਦੀ ਹੈ। ਸੋ ਇਸ ਦਾ ਮਤਲਬ ਵੀ ਇਹ ਹੋਇਆ ਕਿ Diwali ਜਿਹੜੀ ਹੈ ਉਹ ਵੀਹ ਤਰੀਕ ਨੂੰ ਹੀ ਹੈ। ਕੈਲੰਡਰ ਮੁਤਾਬਕ ਇਸ ਵਾਰ ਜਿਹੜੀ ਕੱਤਕ ਦੀ ਮੱਸਿਆ ਹੈ ਉਹ ਵੀਹ ਅਕਤੂਬਰ ਨੂੰ ਸਵੇਰੇ ਤਿੰਨ ਵੱਜ ਕੇ ਚੁਤਾਲੀ ਮਿੰਟ ਤੋਂ ਸ਼ੁਰੂ ਹੋਵੇਗੀ ਅਤੇ ਅਗਲੇ ਦਿਨ ਪੰਜ ਵੱਜ ਕੇ ਤਰਵੰਜਾ ਮਿੰਟ ਤੇ ਖਤਮ ਹੋਵੇਗੀ। ਹੋ ਆਮ ਤੌਰ ਤੇ ਜਿਹੜੇ ਦੂਜੇ ਤਿਉਹਾਰ ਨੇ ਉਹ ਤਰੀਕ ਸ਼ੁਰੂ ਹੋਣ ਦੇ ਨਾਲ ਹੀ ਮਨਾਏ ਜਾਂਦੇ ਆ। Diwali ਇੱਕ ਇਹੋ ਜਿਹਾ ਤਿਉਹਾਰ ਹੈ ਜਿਹੜਾ ਰਾਤ ਨੂੰ ਮਨਾਇਆ ਜਾਂਦਾ ਹੈ, ਕਿਉਂਕਿ ਉਸ ਦਿਨ ਸਨਾਤਨ ਧਰਮ ਦੇ ਮੁਤਾਬਕ, ਸਨਾਤਨ ਧਰਮ ਦੀਆਂ ਮਿੱਥਾਂ ਮੁਤਾਬਕ ਉਸ ਦਿਨ ਲਕਸ਼ਮੀ ਦੀ ਪੂਜਾ ਕੀਤੀ ਜਾਂਦੀ ਹੈ। ਇਸ ਲਈ Diwali ਮਨਾਉਣ ਤੇ ਲਕਸ਼ਮੀ ਪੂਜਨ ਦਾ ਜਿਹੜਾ ਬਨਾਰਸ ਹਿੰਦੂ ਯੂਨੀਵਰਸਿਟੀ ਦਾ ਜੋਤਿਸ਼ ਵਿਭਾਗ ਸਮਾਂ ਦੇ ਰਿਹਾ, ਉਹ ਵੀ ਵੀਹ ਅਕਤੂਬਰ ਦੀ ਰਾਤ ਦਾ ਹੀ ਦੇ ਰਿਹਾ। ਇਹ ਕਿਹਾ ਗਿਆ ਕਿ ਵੀਹ ਅਕਤੂਬਰ ਨੂੰ ਮੱਸਿਆ ਦੀ ਤਾਰੀਖ ਅੱਧੀ ਰਾਤ ਤੱਕ ਪੈਂਦੀ ਹੈ, ਇਸ ਲਈ ਇਸ ਦਿਨ ਪ੍ਰਦੋਸ਼ ਕਾਲ ਵੀ ਚੱਲ ਰਿਹਾ ਹੁੰਦਾ ਹੈ, ਜੋ ਕਿ ਸਨਾਤਨ ਧਰਮ ਮੁਤਾਬਕ ਲਕਸ਼ਮੀ ਪੂਜਾ ਲਈ ਸਹੀ ਸਮਾਂ ਹੈ।
ਸੋ ਇਹ ਰਮਾਇਣ ਦੇ ਆਧਾਰ ਤੇ ਔਰ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਜੋਤਿਸ਼ ਵਿਭਾਗ ਦੇ ਮੁਤਾਬਕ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਮੁਤਾਬਕ Diwali ਮਨਾਉਣ ਦਾ ਸਹੀ ਸਮਾਂ ਵੀਹ ਅਕਤੂਬਰ ਦੀ ਰਾਤ ਯਾਨੀ ਕੱਤਕ ਮਹੀਨੇ ਦੀ ਮੱਸਿਆ ਦੀ ਰਾਤ ਹੈ। ਮੈਨੂੰ ਲੱਗਦਾ ਕਿ ਇਸ ਜਾਣਕਾਰੀ ਦੇ ਨਾਲ ਤੁਹਾਡੀ ਦੁਵਿਧਾ ਦੂਰ ਹੋ ਗਈ ਹੋਵੇਗੀ ਕਿ Diwali ਕਦੋਂ ਮਨਾਈਏ, ਲక్ష్ਮੀ ਪੂਜਾ ਕਦੋਂ ਕਰੀਏ, ਪਟਾਕੇ ਕਦੋਂ ਚਲਾਈ। ਪਟਾਕੇ ਘੱਟ ਚਲਾਉਣੇ ਚਾਹੀਦੇ ਵੈਸੇ ਤਾਂ, ਪ੍ਰਦੂਸ਼ਣ ਫੈਲਾਉਂਦੇ ਨੇ। ਸੋ ਸੇਫ Diwali ਮਨਾਓ, ਗ੍ਰੀਨ Diwali ਮਨਾਓ। Diwali ਦੀਆਂ ਤੁਹਾਨੂੰ ਬਹੁਤ ਸ਼ੁਭ ਕਾਮਨਾਵਾਂ।